ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਭਈ ਠੀਕ ਠਾਕ ਤੇ ਸਾਰੇ ਕਿਹੜੇ ਹੋਣੇ ਆ ਵੀ ਗਰਮੀ ਆ ਕਿ ਅੱਤ ਦਰਜੇ ਦੀ। ਅੱਜ ਮੈਂ ਸੁਣਿਆ ਚੰਡੀਗੜ੍ਹ 'ਚ ਮੀਂਹ ਪੈਂਦਾ, ਇੱਥੇ ਮੀਂਹ ਪੈਂਦਾ, ਉੱਥੇ ਮੀਂਹ ਪੈਂਦਾ, ਹਰਿਆਣੇ ਵੀ ਕਈ ਜਗ੍ਹਾ 'ਤੇ ਮੀਂਹ ਪਿਆ। ਤੇ ਮੈਂ ਕਿਹਾ ਵੀ ਪੰਜਾਬ ਦੇ ਜਲੰਧਰ ਨੇ ਕੀ ਵਿਗਾੜਿਆ ਹੋਇਆ ਵੀ ਤੁਹਾਡਾ ਇੱਥੇ ਕਿਉਂ ਨਹੀਂ ਪਿਆ? ਤੇ ਗਰਮੀ ਨੇ ਅੱਤ ਚੁਕਾ ਰੱਖੀ ਆ। ਬੰਦਾ ਕਹਿੰਦਾ ਵੀ ਲੇਟਿਆ ਰਵੇ ਨਾ, ਵੀ BP down ਜਿਹਾ ਜਿੱਦਾਂ ਬੋਡੀ ਹੋ ਜਾਂਦਾ, ਐਨਰਜੀ ਲੈਵਲ ਲੋ ਹੋ ਜਾਂਦਾ। ਸਾਰਿਆਂ ਨਾਲ ਸਿਚੁਏਸ਼ਨ ਇਹੀ ਆ। ਬਾਹਰ ਤੇ ਕੀ ਜਾਣਾ, ਬਾਹਰ ਜਾਣ ਲੱਗਿਆਂ ਮੁਸ਼ਕਿਲ ਕ੍ਰੀਏਟ ਹੁੰਦੀ ਹੈ। ਜੇ ਚਲਾ ਵੀ ਗਿਆ, ਲੋਕਾਂ ਨੇ ਕਹਿਣਾ, ਲੈ ਤੂੰ ਕੀ ਧੁੱਪ 'ਚ ਘੁੰਮਦਾ ਫਿਰਦਾ, ਤੇ ਫਿਰ ਚੰਗਾ ਨਹੀਂ ਲੱਗਦਾ। ਲੈ ਕਿਹੜੀ, ਜੇ ਬੰਦਾ ਕਹਿੰਦਾ ਚਲ ਬਾਜ਼ਾਰ ਕਿਤੇ ਘੁੰਮ ਆਉਂਦੇ ਹਾਂ, ਲੈ ਇੰਨੀ ਧੁੱਪੇ ਕਿਹੜੀ ਚੀਜ਼ ਲੈਣ ਜਾਣੀ ਸੀ। ਹੁਣ ਦੇਖੋ ਸ਼ਾਮ ਨੂੰ ਟਿਊਸ਼ਨ ਵੀ ਪੜ੍ਹਾਉਣੀ ਪੈਂਦੀ ਹੈ। ਸਵੇਰੇ ਸਵੇਰੇ ਦਿਨ ਹੀ ਚੜ੍ਹਦਾ ਅਤੇ ਐਡਾ ਧੁੱਪ ਚਿਲਕਣਾ ਸ਼ੁਰੂ ਹੋ ਜਾਂਦੀ ਹੈ। ਸ਼ਾਮ ਨੂੰ ਥੋੜ੍ਹਾ ਠੰਡਾ ਹੁੰਦਾ, ਫਿਰ ਟਿਊਸ਼ਨ ਪੜ੍ਹਾਓ, ਫਿਰ ਹਨੇਰਾ ਹੋ ਜਾਂਦਾ, ਥੋੜ੍ਹਾ ਬਹੁਤ ਇੱਧਰ ਉੱਧਰ ਕੰਮ ਕੁਮ ਕਰਕੇ ਸੌਖਾ ਹੋ ਜਾਂਦਾ ਬੰਦਾ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਦੇਖੋ ਵੀ ਚਾਹੇ ਕੁਛ ਵੀ ਹੋ ਜਾਏ, ਜੇ ਗਰਮੀ ਹੈ ਤਦ ਲੋਕਾਂ ਨੇ ਚਲੋ ਅੰਦਰਾਂ 'ਚ ਬੈਠੇ ਆ ਆਰਾਮ ਦੇ ਨਾਲ। ਤੇ ਹੁਣ ਅੱਜ ਕੱਲ੍ਹ ਜਦੋਂ ਠੰਡਾ ਮੌਸਮ ਆਉਣਾ, ਜਿੱਦਣ ਹੀ ਮੀਂਹ ਪੈਣਾ, ਅੱਧੇ ਮੁਹੱਲੇ ਨੇ ਨਹਾਉਣ ਲੱਗ ਜਾਣਾ ਮੀਂਹ ਦੇ ਵਿੱਚ। ਫਿਰ ਲੋਕਾਂ ਨੇ ਮੀਂਹ ਤੋਂ ਅੱਕ ਜਾਣਾ। ਜਦੋਂ ਰਾਹਾਂ ਦੇ ਵਿੱਚ ਐਡਾ ਐਡਾ ਪਾਣੀ ਤੇ ਡਰ ਲੱਗਦਾ ਹੁੰਦਾ ਕਿਤੇ ਸੀਵਰ ਦਾ ਢੱਕਣ ਨਾ ਖੁੱਲ੍ਹਿਆ ਹੋਵੇ ਤੇ ਹੋਰ ਨਾ ਗੜਾ। ਜੇ ਆਪਾਂ ਮੌਸਮਾਂ 'ਤੇ ਜਾਵਾਂਗੇ ਨਾ, ਤਾਂ ਲੋਕ ਕਿਸੇ ਵੀ ਮੌਸਮ ਤੋਂ ਸੈਟਿਸਫਾਈਡ ਨਹੀਂ ਹੁੰਦੇ। ਲੋਕਾਂ ਦਾ ਬਸ ਇੱਕੋ ਹੀ ਮਨ ਹੁੰਦਾ ਕਿ ਪਲੈਜੈਂਟ ਜਿਹਾ ਮੌਸਮ ਹੋਵੇ, ਹਰ ਇੱਕ ਦਾ ਮਨ ਭਾਉਂਦਾ। ਉਹ ਕਈ ਕੰਟਰੀ ਹੋਣਗੇ ਜਿੱਥੇ ਮੌਸਮ ਹਮੇਸ਼ਾ ਪਲੈਜੈਂਟ, ਜਿੱਦਾਂ ਬਾਰਿਸ਼ ਆਈ ਉਸ ਤੋਂ ਬਾਅਦ ਪਾਣੀ ਦਾ ਨਾਮੋ ਨਿਸ਼ਾਨ ਨਹੀਂ। ਇੱਥੇ ਤਾਂ ਪਾਣੀ ਤੋਂ ਲੰਘਣਾ, ਜਲੰਧਰ ਸ਼ਹਿਰ ਦੇ ਵਿੱਚੋਂ ਕ੍ਰੋਸ ਹੋਣਾ ਮੁਸ਼ਕਿਲ। ਇੱਕ ਬਰਸਾਤ ਆਉਣੀ ਹੈ ਅਤੇ ਜਦੋਂ ਗਲੀਆਂ ਭਰੀਆਂ ਅਤੇ ਲੋਕਾਂ ਨੂੰ ਦੇਖੋ, ਇੱਕ ਗੱਡੀ ਤੇਜ਼ ਲੈ ਕੇ ਜਾਂਦਾ ਪਿਆ, ਦੂਜਾ ਤਿਆਰ ਹੋ ਕੇ ਬਾਹਰ ਨੂੰ ਜਾਂਦਾ ਪਿਆ, ਉਹਨੇ ਉਹਨੂੰ ਭਿਗੋ ਜਾਣਾ, ਫਿਰ ਉਹਨਾਂ ਦੇ ਮਨ ਦੇ ਵਿੱਚ ਕਿੰਨਾ ਕ੍ਰੋਧ ਆਉਣਾ, ਇਹ ਉਹਦਾ ਮਨ ਜਾਣਦਾ। ਕਈ ਉਵੇਂ ਬੱਚੇ ਤੇਜ਼ਮ ਤੇਜ਼ ਮੋਟਰਸਾਈਕਲ ਜਾਂ ਚਲਾਉਂਦੇ ਨੇ, ਸਾਈਕਲ ਵੀ ਚਲਾਉਂਦੇ ਨੇ ਜਾਂ ਗੱਡੀਆਂ ਭਜਾਉਂਦੇ ਨੇ ਕਿ ਪਾਣੀ ਉਡਾਉਣ ਲਈ, ਹੈ ਨਾ। ਅਤੇ ਸਿਚੁਏਸ਼ਨ ਬੜੀ ਗੰਦੀ ਜਿਹੀ ਕ੍ਰੀਏਟ ਹੋ ਜਾਂਦੀ ਬਰਸਾਤ ਵੀ, ਪਰ ਗਰਮੀ ਵੀ ਸਹਿਣ ਨਹੀਂ ਹੁੰਦੀ। ਫਿਰ ਬੰਦਾ ਕਹਿੰਦਾ ਘਰ ਦੇ ਅੰਦਰ ਹੀ ਬੈਠਾ ਇੰਨੀ ਦੇਰ, ਕੋਈ ਨਾ ਕੋਈ ਮੀਂਹ ਪੈ ਜਾਏ ਅਤੇ ਸਾਹ ਜਿਹਾ ਆ ਜਾਏ। ਪਰ ਹਾਲੇ ਗਰਮੀ ਦੇ ਵੀ ਕਿੰਨੇ ਮਹੀਨੇ ਆ, 3 ਮਹੀਨੇ ਪਏ ਆ।
ਬੜੇ ਔਖੇ ਨੇ। ਅੱਜ 21 ਜੂਨ ਸੀ, ਅੱਜ ਸਭ ਤੋਂ ਵੱਡਾ ਦਿਨ ਸੀ ਤੇ ਅੱਜ ਤੋਂ ਬਾਅਦ ਕੱਲ੍ਹ ਤੋਂ ਦਿਨ ਥੋੜ੍ਹੇ ਥੋੜ੍ਹੇ ਕਰਕੇ ਸਥਿਰ ਹੋ ਗਏ, ਛੋਟੇ ਛੋਟੇ ਹੁੰਦੇ ਜਾਣਗੇ ਹੁਣ। ਤੇ ਫਿਰ ਉਹੀ ਆ ਕੇ 21 ਦਸੰਬਰ ਨੂੰ ਫਿਰ ਤੋਂ ਛੋਟਾ ਦਿਨ ਹੋ ਜਾਣਾ ਤੇ ਫਿਰ 22 ਦਸੰਬਰ ਤੋਂ ਵੱਡੇ ਦਿਨ ਹੋਣੇ ਸ਼ੁਰੂ ਹੋ ਜਾਂਦੇ ਆ। ਮੌਸਮ ਵੀ ਬਦਲਦੇ ਰਹਿੰਦੇ ਆ, ਦਿਨ ਵੀ ਬਦਲਦੇ ਆ, ਰੁੱਤਾਂ ਬਦਲਦੀਆਂ, ਪਰ ਕਈ ਵਾਰੀ ਇਨਸਾਨ ਦੀ ਜ਼ਿੰਦਗੀ ਬਦਲਦੀ ਨਹੀਂ, ਫਿਰ ਬੜੀਆਂ ਮੁਸ਼ਕਲਾਂ ਆਉਂਦੀਆਂ। ਹਾਂ, ਦੇਖੋ, ਜ਼ਿੰਦਗੀ ਨਾ ਵਧੀਆ ਸਮੂਥ ਜਿਹੀ ਹੋਣੀ ਚਾਹੀਦੀ ਹੈ ਇਨਸਾਨ ਦੀ। ਜ਼ਿੰਦਗੀ ਨਾ ਸਮੂਥ ਜਿਹੀ ਹੋਣੀ ਚਾਹੀਦੀ, ਮੌਸਮ ਵੀ ਪਲੈਜੈਂਟ ਮੈਂ ਕਿਹਾ ਨਾ, ਇਵੇਂ ਲਾਈਫ ਵੀ ਜਿਹੜੀ ਹੈ ਨਾ ਉਹ ਬੜੀ ਸਮੂਥ ਜਿਹੀ ਹੋਣੀ ਚਾਹੀਦੀ ਹੈ, ਨਾ ਕੋਈ ਡਿਸਟਰਬੈਂਸ ਹੋਵੇ, ਨਾ ਕੁਛ ਹੋਵੇ। ਜਦੋਂ ਅਸੀਂ ਸਮਾਜ ਦੇ ਅੰਦਰ ਰਹਿੰਦੇ ਹਾਂ, ਘਰ, ਪਰਿਵਾਰ, ਰਿਸ਼ਤੇਦਾਰੀਆਂ, ਬਾਹਰ ਜੋਬ 'ਤੇ ਜਾਣਾ, ਕਿਚ ਕਿਚ ਦਾ ਮਾਹੌਲ ਬਣਿਆ ਰਹਿੰਦਾ। ਬਾਹਰ ਵਾਲੇ ਆਪਣੇ ਹਿਸਾਬ ਨਾਲ ਬੋਲਦੇ ਆ ਤੁਹਾਨੂੰ, ਘਰ ਦੇ ਆਪਣੇ ਹਿਸਾਬ ਨਾਲ ਬੋਲਦੇ ਆ। ਜ਼ਿੰਦਗੀ ਤਾਂ ਇੱਕ ਬੋਝ ਵਾਂਗੂ ਲੱਗਦੀ ਆ ਫਿਰ, ਠੀਕ ਹੈ ਨਾ? ਜੇ ਆਪਾਂ ਕਹਿੰਦੇ ਹਾਂ ਨਾ ਉਹ ਬਾਹਰ ਜਾਂਦਾ ਤੇ ਉਹ ਬੜਾ ਹੀ ਸੌਖਾ ਆ, ਉਹ ਬਾਹਰ ਜਾਣ ਵਾਲਾ ਵੀ ਸੌਖਾ ਨਹੀਂ ਹੁੰਦਾ, ਉਹ ਬਾਹਰ ਜਾਣ ਵਾਲਾ ਵੀ ਬੜਾ ਔਖਾ ਹੁੰਦਾ। ਪਰ ਚਲੋ, ਜ਼ਿੰਦਗੀ ਤਾਂ ਜੀਣੀ ਹੈ, ਕਰਕੇ ਕਮਾ ਕੇ ਖਾਣਾ ਤੇ ਜਿੰਨੀ ਦੇਰ ਸਾਹਾਂ 'ਚ ਸਾਹ ਨੇ ਤੇ ਕਰਮ ਕਰਦੇ ਹੀ ਰਹੋ, ਠੀਕ ਹੈ ਨਾ? ਕਿਉਂਕਿ ਜਿੱਦਣ ਬਹਿ ਗਏ ਨਾ, ਉੱਦਣ ਬਾਡੀ ਜਵਾਬ ਦੇ ਜਾਂਦਾ। ਪਰ ਹਾਂ, ਬਾਡੀ ਨੂੰ ਰੈਸਟ ਬਹੁਤ ਜ਼ਰੂਰੀ ਹੁੰਦੀ ਹੈ। ਜਦੋਂ ਅਸੀਂ ਆਪਣਾ ਬੇਫਜ਼ੂਲ ਐਨਰਜੀ ਲੈਵਲ ਵੇਸਟ ਕਰਦੇ ਹਾਂ ਤੇ ਫਿਰ ਸਾਡਾ ਬਾਡੀ ਜਿਹੜਾ ਕਮਜ਼ੋਰ ਹੋਣ ਸ਼ੁਰੂ ਹੋ ਜਾਂਦਾ ਤੇ ਫਿਰ ਥੋੜ੍ਹੀ ਏਜ ਓਲਡ ਹੁੰਦਿਆਂ ਹੀ ਇਹ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ। ਦੱਬ ਕੇ ਕੰਮ ਕਰਨਾ, ਜ਼ੋਰ ਦਾ ਕੰਮ ਕਰਨਾ, ਜਵਾਨੀ ਵੇਲੇ ਤਾਂ ਕਰ ਲੈਂਦਾ ਬੰਦਾ, ਪਰ ਫਿਰ ਬੁਢਾਪੇ ਦੇ ਵਿੱਚ ਉਹੀ ਹੱਡ ਗੋਡੇ ਦੁਖਣੇ ਸ਼ੁਰੂ ਹੋ ਜਾਂਦੇ ਆ। ਬੈਲੈਂਸ ਜਿਹਾ ਬਣਾ ਕੇ ਰੱਖਣਾ ਚਾਹੀਦਾ ਕੰਮ ਕਾਰ ਕਰਦਿਆਂ ਵੀ। ਜਦੋਂ ਅਸੀਂ ਆਪਣੇ ਸਰੀਰ ਨੂੰ ਢਾਲ ਲੈਂਦੇ ਹਾਂ ਨਾ ਆਪਣੀਆਂ ਜ਼ਰੂਰਤਾਂ ਦੇ ਅਕੋਰਡਿੰਗ, ਤੇ ਉਸੇ ਅਨੁਸਾਰ ਕੰਮ ਕਰਨਾ ਸ਼ੁਰੂ ਕਰ ਦਿੰਦਾ। ਫਿਰ ਉਹ ਸਾਨੂੰ ਪਤਾ ਕਿ ਇਹ ਰੂਟੀਨ ਹੈ ਮੇਰੀ, ਇਹ ਮੈਂ ਕੰਮ ਕਰਨਾ ਹੀ ਕਰਨਾ ਤੇ ਫਿਰ ਮੇਰੀ ਜ਼ਿੰਦਗੀ 'ਚ ਮੈਨੂੰ ਕੋਈ ਸਕੂਨ ਦੀ ਰੋਟੀ ਮਿਲਣੀ ਹੈ ਤੇ ਉਸ ਤੋਂ ਪਹਿਲਾਂ ਨਹੀਂ। ਤੇ ਇਹ ਸਭ ਕੰਮ ਤੇ ਸਾਨੂੰ ਕਰਨੇ ਹੀ।